NEWS PB zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਸਾਦਿਕ ਦੀ ਚੋਣ ਸਰਬਜੀਤ ਸਿੰਘ ਝੋਕ ਸਰਕਾਰੀ ਦੀ ਪ੍ਰਧਾਨਗੀ ਹੇਠ ਹੋਈ। ਸਰਬਸੰਮਤੀ ਨਾਲ ਸਾਦਿਕ ਇਕਾਈ ਦਾ ਗੁਰਜੰਟ ਸਿੰਘ ਨੂੰ ਪ੍ਰਧਾਨ ਚੁਣਿਆ ਗਿਆ। ਹੋਰ ਜਾਣਕਾਰੀ ਦਿੰਦਿਆਂ ਜਨਰਲ ਸਕੱਤਰ ਗਮਦੂਰ ਸਿੰਘ ਸੰਗਰਾਹੁਰ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਹਾਂਜੀ ਪ੍ਰਧਾਨ ਜੀ, ਅੱਜ ਚੋਣ ਹੋਈ ਹੈ, ਕਿ- ਕਿਹੜੀ ਇਕਾਈ ਦੀ ਚੋਣ ਹੋਈ ਹੈ, ਕਿੱਥੋਂ ਦੀ ਹੋਈ ਹੈ, ਮਾੜੀ ਜਾਣਕਾਰੀ ਦੇ ਦਿਓ।
ਮੈਂ ਗਮਦੂਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਫਰੀਦਕੋਟ, ਬੀਕੇਯੂ ਕਾਦੀਆਂ ਗਰੁੱਪ। ਅੱਜ ਅਸੀਂ ਸਾਦਿਕ ਪਿੰਡ ਦੀ ਇਕਾਈ ਦੀ ਚੋਣ ਕੀਤੀ ਹੈ, ਜਿਸ ਦੀ ਪ੍ਰਧਾਨਗੀ ਸਰਦਾਰ ਸਰਬਜੀਤ ਸਿੰਘ ਝੋਕ ਸਰਕਾਰੀ ਦੀ ਰਹਿਨੁਮਾਈ ਹੇਠ ਹੋਈ ਹੈ, ਜਿਸ ਵਿੱਚ ਚੋਣ ਅਬਜ਼ਰਵਰ ਸਕੱਤਰ ਜਨਰਲ ਸਰਦਾਰ ਰਾਜਵੀਰ ਸਿੰਘ ਗਿੱਲ ਸੰਧਵਾਂ ਫਰੀਦਕੋਟ, ਸਰਦਾਰ ਨਛੱਤਰ ਸਿੰਘ ਕਿਲਾ ਨੌ ਮੀਤ ਪ੍ਰਧਾਨ, ਹਰਦੀਪ ਸਿੰਘ ਢੁੱਡੀ ਬਲਾਕ ਫਰੀਦਕੋਟ, ਬਲੌਰ ਸਿੰਘ ਸਾਦਿਕ ਆਦਿ ਅਹੁਦੇਦਾਰਾਂ ਦੀ ਰਹਿਨੁਮਾਈ ਹੇਠ ਇਹ ਚੋਣ ਹੋਈ ਹੈ ਜੀ, ਜੋ ਸਰਬਸੰਮਤੀ ਨਾਲ ਚੋਣ ਕੀਤੀ ਗਈ ਹੈ, ਕਿਉਂਕਿ ਪੰਜਾਬ ਦੇ ਕਿਸਾਨੀ ਦੇ ਹਾਲਾਤ ਮਾੜੇ ਹੋਣ ਕਾਰਨ ਕਿਸਾਨਾਂ ਨੂੰ ਇਕਮੁੱਠ ਕਰਨਾ ਜਾਂ ਆਪਸ ਵਿੱਚ ਤਾਲਮੇਲ ਇਕੱਠਾ ਕਰਕੇ ਆਉਣ ਵਾਲੇ ਸੰਘਰਸ਼ਾਂ ਦੀ ਰੂਪਰੇਖਾ ਤਿਆਰ ਕਰਨੀ ਹੈ, ਕਿਉਂਕਿ ਸਾਨੂੰ ਪੰਜਾਬ ਵੱਲੋਂ ਹਦਾਇਤ ਹੋਈ ਹੈ, ਪੰਜਾਬ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਦੀਆਂ ਵੱਲੋਂ, ਕਿ ਲੋਕਾਂ ਨਾਲ ਰਾਬਤਾ ਕਾਇਮ ਕਰਕੇ ਆਉਣ ਵਾਲੇ ਸਮੇਂ ਵਾਸਤੇ ਜੋ ਤਿਆਰੀ ਕਰਨੀ, ਸੰਘਰਸ਼ ਵਿੱਢੇ ਜਾਣੇ ਵੱਡੇ ਬਹੁਤ ਤਗੜੇ, ਜੋ ਅੱਗੇ ਦਿੱਲੀ ਜਿੱਤ ਕੇ ਆਏ ਆ, ਇਸੇ ਤਰ੍ਹਾਂ ਸੰਘਰਸ਼ ਹੋਰ ਮੂਹਰੇ ਆ ਰਹੇ ਆ। ਇਸ ਕਰਕੇ ਲੋਕਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਜੀ।
ਧੰਨਵਾਦ ਜੀ।